ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 281 ਤੋਂ ਲੈ ਕੇ 282 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਇਹ ਸੁਖਮਨੀ ਸਾਹਿਬ ਦੀ 14ਵੀਂ ਅਸ਼ਟਪਦੀ ਹੈ ਜੀ। ਆਓ ਆਪਾਂ ਬਾਣੀ ਦੀ ਵਿਚਾਰ ਨਾਲ ਜੁੜੀਏ ਜੀ। ਸ਼ਲੋਕ। ਤਜੋ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਪਉ ਜਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਕਹਿੰਦੇ ਸੁਰਜਨੋ, ਚੰਗੀ ਮੱਤ ਵਾਲੇ ਜੀਵ, ਆਪਣੀ ਸਾਰੀ ਸਿਆਣਪ ਚਤੁਰਾਈ ਛੱਡ ਕੇ ਉਸ ਪਰਮਾਤਮਾ ਦਾ ਨਾਂ ਸਿਮਰੋ। ਕਹਿੰਦੇ ਜਦੋਂ ਉਸ ਇੱਕ ਪਰਮਾਤਮਾ ਤੇ ਮਨ ਵਿੱਚ ਆਸ ਰੱਖਾਂਗੇ ਨਾ, ਨਾਨਕ ਜੀ ਕਹਿੰਦੇ, ਫਿਰ ਸਾਡਾ ਸਾਰਾ ਦੁੱਖ, ਭਰਮ, ਡਰ ਸਭ ਕੁਝ ਖਤਮ ਹੋ ਜਾਊਗਾ। ਅਸ਼ਟਪਦੀ। ਮਾਨਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਦੀਐ ਰਹੇ ਆਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਕਹਿੰਦੇ ਜੀਵ ਦੂਸਰੇ ਜੀਵ ਦਾ ਆਸਰਾ ਨਾ ਤੱਕੇ ਕਿਸੇ ਵੀ ਮਦਦ ਦੇ ਲਈ, ਕਿਉਂਕਿ ਸਭ ਕੁਝ ਦੇਣ ਵਾਲਾ ਇੱਕ ਪਰਮਾਤਮਾ ਹੈ, ਸਿਰਫ ਉਹਦੇ ਤੋਂ ਹੀ ਆਸਰਾ ਤੱਕੋ। ਕਹਿੰਦੇ ਕਿਉਂਕਿ ਜਦੋਂ ਪਰਮਾਤਮਾ ਕਿਸੇ ਨੂੰ ਦਿੰਦਾ ਨਾ, ਫਿਰ ਲੈਣ ਵਾਲੇ ਨੂੰ ਤ੍ਰਿਪਤੀ ਆ ਜਾਂਦੀ ਆ, ਫਿਰ ਉਹਨੂੰ ਤ੍ਰਿਸ਼ਨਾ ਨਹੀਂ ਲੱਗੀ ਰਹਿੰਦੀ, ਉਹ ਰੱਜ ਜਾਂਦਾ ਜਦੋਂ ਪਰਮਾਤਮਾ ਦਾ ਦਿੱਤਾ ਉਹਨੂੰ ਮਿਲਦਾ। ਦੂਜਿਆਂ ਦੀ ਆਸ ਤੱਕਿਆਂ ਨਾ ਤਾਂ ਸਾਡੀ ਜਿਹੜੀ ਗਰਜ ਪੂਰੀ ਹੁੰਦੀ ਆ, ਨਾ ਹੀ ਤ੍ਰਿਪਤੀ ਪੂਰੀ ਹੁੰਦੀ ਆ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਕਹਿੰਦੇ ਮਾਨਵ ਦੇ ਹੱਥ ਵਿੱਚ ਕੁਛ ਨਹੀਂ ਹੈ, ਪਰਮਾਤਮਾ ਹੀ ਜੀਵਾਂ ਨੂੰ ਪੈਦਾ ਕਰਦਾ ਹੈ, ਉਹੀ ਪਰਮਾਤਮਾ ਮਾਰਦਾ ਹੈ, ਸਭ ਕੁਝ ਪਰਮਾਤਮਾ ਦੇ ਹੱਥ ਵੱਸ ਹੈ। ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਕਹਿੰਦੇ ਪਰਮਾਤਮਾ ਦਾ ਨਾਮ ਸਦਾ ਹੀ ਆਪਣੇ ਕਹਿੰਦੇ ਗਲ ਦੇ ਵਿੱਚ ਪਰੋ ਕੇ ਰੱਖੋ, ਜਿੱਦਾਂ ਹਾਰ ਹੁੰਦਾ ਨਾ, ਵੀ ਇਸ ਤਰ੍ਹਾਂ ਹਰ ਵਕਤ ਪਰਮਾਤਮਾ ਦਾ ਨਾਮ ਜਪੋ। ਕਹਿੰਦੇ ਪਰਮਾਤਮਾ ਦਾ ਜਦੋਂ ਅਸੀਂ ਭਾਣਾ ਮੰਨ ਲੈਂਦੇ ਹਾਂ ਨਾ, ਫਿਰ ਆਨੰਦ ਵਿੱਚ ਰਹਿੰਦੇ ਹਾਂ।
ਸਿਮਰ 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 ਪ੍ਰਭ ਸੋਏ, ਨਾਨਕ ਬਿਗਨ ਨਾ ਲਾਗੈ ਕੋਏ। ਨਾਨਕ ਜੀ ਕਹਿੰਦੇ ਨੇ ਉਸ ਪਰਮਾਤਮਾ ਨੂੰ ਯਾਦ ਰੱਖੋ, ਯਾਦ ਰੱਖੋ, ਯਾਦ ਰੱਖੋ। ਕਹਿੰਦੇ ਉਹਨੂੰ ਯਾਦ ਰੱਖਣ ਦੇ ਨਾਲ ਜੀਵਨ ਦੇ ਵਿੱਚ ਕੋਈ ਰੁਕਾਵਟ ਨਹੀਂ ਪੈਂਦੀ ਹੈ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਕਹਿੰਦੇ ਹਮੇਸ਼ਾ ਉਸ ਪਰਮਾਤਮਾ ਦੀ ਸਿਫਤ ਸਲਾਹ ਕਰ, ਕਹਿੰਦੇ ਆਪਣਾ ਜੀਵਨ ਦਾ ਵਿਵਹਾਰ ਸੱਚ ਦਾ ਵਿਵਹਾਰ ਬਣਾ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੇਹ ਜੀਓ। ਕਹਿੰਦੇ ਜਦੋਂ ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਚੱਖੇਗਾ ਤਾਂ ਤੇਰੀ ਜਿਹੜੀ ਰਸਨਾ ਉਹ ਨਿਰਮਲ ਹੋ ਜੂਗੀ ਤੇ ਜਿਹੜੀ ਤੇਰੀ ਜਿੰਦ ਆ ਉਹ ਹਮੇਸ਼ਾ ਸੁਖੀ ਵਸੂਗੀ। ਨੈਣੋ ਪੇਖ ਠਾਕੁਰ ਕਾ ਰੰਗ, ਸਾਧ ਸੰਗ ਬਿਨਸੈ ਸਭ ਸੰਗ। ਕਹਿੰਦੇ ਜੀਵ ਆਪਣਾ ਅੱਖਾਂ ਦੇ ਨਾਲ ਪਰਮਾਤਮਾ ਦੇ ਬਣਾਏ ਸਾਰੇ ਇਸ ਜਗਤ ਦੇ ਰੰਗ ਤਮਾਸ਼ੇ ਦੇਖਦੇ ਨੇ, ਪਰ ਕਹਿੰਦੇ ਜਦੋਂ ਸਾਧ ਸੰਗ ਮਿਲ ਜਾਂਦਾ ਨਾ, ਇਹਦੇ ਨਾਲ ਫਿਰ ਜਿਹੜੀ ਇਹ ਰੰਗ ਤਮਾਸ਼ਿਆਂ ਦੇ ਵਿੱਚ ਖੁੱਭਣ ਵਾਲੀ ਜਿਹੜੀ ਰੁਚੀ ਆ ਨਾ, ਉਹ ਖਤਮ ਹੋ ਜਾਂਦੀ ਆ, ਫਿਰ ਪਰਮਾਤਮਾ ਯਾਦ ਆਉਂਦਾ। ਚਰਨ ਚਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰ ਬਿੰਦ। ਕਹਿੰਦੇ ਇਹਨਾਂ ਚਰਨਾਂ ਦੇ ਨਾਲ ਪਰਮਾਤਮਾ ਦੇ ਰਸਤੇ ਤੇ ਚੱਲੋ। ਕਹਿੰਦੇ ਪਰਮਾਤਮਾ ਦਾ ਨਾਮ ਇੱਕ ਰੱਤੀ ਭਰ ਲਈ ਲੈਣ ਦੇ ਨਾਲ ਵੀ ਸਾਡੇ ਪਾਪ ਮਿਟ ਜਾਂਦੇ ਨੇ। ਕਰ ਹਰ ਕਰਮ ਸਰਵਨ ਹਰ ਕਥਾ, ਹਰ ਦਰਗਹਿ ਨਾਨਕ ਊਜਲ ਮੱਥਾ। ਕਹਿੰਦੇ ਹੱਥਾਂ ਨਾਲ ਪਰਮਾਤਮਾ ਦੀ ਭਗਤੀ ਵਾਲੇ ਕੰਮ ਕਰੋ, ਕਹਿੰਦੇ ਕੰਨਾਂ ਦੇ ਨਾਲ ਉਹਦੀ ਕਥਾ ਸੁਣੋ, ਉਹਦੀ ਸਿਫਤ ਸਲਾਹ ਸੁਣੋ। ਕਹਿੰਦੇ ਨਾਨਕ ਜੀ ਫਿਰ ਕਹਿੰਦੇ ਜੀਵ ਦਾ ਮੱਥਾ ਦਰਗਾਹ ਦੇ ਵਿੱਚ ਰੌਸ਼ਨ ਹੋ ਜਾਏਗਾ। ਬੜ ਭਾਗੀ ਤੇ ਜਨ ਜਗ ਮਾਹੇ, ਸਦਾ ਸਦਾ ਹਰ ਕੇ ਗੁਣ ਗਾਹੇ। ਕਹਿੰਦੇ ਇਸ ਜਗਤ ਦੇ ਵਿੱਚ ਵੱਡੇ ਭਾਗਾਂ ਵਾਲੇ ਉਹ ਜੀਵ ਨੇ ਜਿਹੜੇ ਸਦਾ ਹੀ ਪਰਮਾਤਮਾ ਦੇ ਗੁਣਾਂ ਦਾ ਗਾਇਨ ਕਰਦੇ ਨੇ। RAM ਨਾਮ ਜੋ ਕਰੈ ਵਿਚਾਰ, ਸੇ ਧਨਵੰਤ ਗਨੀ ਸੰਸਾਰ। ਸੰਸਾਰ ਵਿੱਚ ਕਹਿੰਦੇ ਉਹ ਬੜੇ ਧਨਾਢ ਗਿਣੇ ਜਾਂਦੇ ਨੇ ਜੋ ਕਹਿੰਦੇ ਸਦਾ ਪਰਮਾਤਮਾ ਦੇ ਨਾਮ ਦਾ ਹੀ ਵਿਚਾਰ ਕਰਦੇ ਨੇ, ਪਰਮਾਤਮਾ ਦੇ ਨਾਮ ਨੂੰ ਹੀ ਯਾਦ ਕਰਦੇ ਨੇ। ਮਨ ਤਨ ਮੁਖ ਬੋਲੇ ਹਰ ਮੁਖੀ, ਸਦਾ ਸਦਾ ਜਾਣੋ ਤੇ ਸੁਖੀ।
ਕਹਿੰਦੇ ਜਿਹੜੇ ਮਨ ਕਰਕੇ, ਤਨ ਕਰਕੇ ਆਪਣੇ ਮੁਖ ਤੋਂ ਪਰਮਾਤਮਾ ਦਾ ਨਾਮ ਜਪਦੇ ਨੇ, ਉਹ ਕਹਿੰਦੇ ਸਦਾ ਹੀ ਆਨੰਦ ਵਿੱਚ ਸਮਝੋ ਰਹਿੰਦੇ ਨੇ। ਏਕੋ ਏਕ ਏਕ ਪਛਾਨੈ, ਇਤ ਉਤ ਕੀ ਉਹ ਸੋਝੀ ਜਾਣੈ। ਕਹਿੰਦੇ ਜਿਹੜਾ ਜੀਵ ਹਰ ਇੱਕ ਜਗ੍ਹਾ ਤੇ ਉਸ ਪਰਮਾਤਮਾ ਨੂੰ ਵਿਆਪਕ ਜਾਣ ਲੈਂਦਾ ਹੈ, ਕਹਿੰਦੇ ਉਹਨੂੰ ਲੋਕ ਪਰਲੋਕ ਦੀ ਸੋਝੀ ਹੋ ਜਾਂਦੀ ਆ। ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨਹਿ ਨਿਰੰਜਨ ਜਾਣਿਆ। ਨਾਨਕ ਜੀ ਕਹਿੰਦੇ ਜਿਸ ਜੀਵ ਦਾ ਮਨ ਪਰਮਾਤਮਾ ਦੇ ਨਾਮ ਦੇ ਵਿੱਚ ਪਤੀਜ ਗਿਆ, ਕਹਿੰਦੇ ਉਹਨੇ ਸਮਝੋ ਪਰਮਾਤਮਾ ਨੂੰ ਜਾਣ ਲਿਆ। ਗੁਰ ਪ੍ਰਸਾਦ ਆਪਨ ਆਪ ਸੁਝੈ, ਤਿਸ ਕੀ ਜਾਣੋ ਤ੍ਰਿਸ਼ਨਾ ਬੁਝੈ। ਜਿਸ ਜੀਵ ਨੇ ਕਹਿੰਦੇ ਗੁਰੂ ਦੀ ਕਿਰਪਾ ਨਾਲ ਆਪਾ ਪਹਿਚਾਣ ਲਿਆ, ਉਸ ਦੀ ਕਹਿੰਦੇ ਮੰਨ ਲਓ ਮਾਇਆ ਦੀ ਤ੍ਰਿਸ਼ਨਾ ਬੁਝ ਜਾਂਦੀ ਆ। ਸਾਧ ਸੰਗ ਹਰ ਹਰ ਜਸ ਕਹਿਤ, ਸਰਬ ਰੋਗ ਤੇ ਉਹ ਹਰ ਜਨ ਰਹਿਤ। ਕਹਿੰਦੇ ਜਿਹੜਾ ਜੀਵ ਸਾਧ ਦੀ ਸੰਗਤ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਜਸ ਗਾਉਂਦਾ ਹੈ, ਕਹਿੰਦੇ ਉਹਦੇ ਕਹਿੰਦੇ ਸਾਰੇ ਹੀ ਰੋਗ ਖਤਮ ਹੋ ਜਾਂਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ। ਅਨਦਿਨ ਕੀਰਤਨ ਕੇਵਲ ਬਖਿਆਨ, ਗ੍ਰਹਿਸਤ ਮੈਂ ਸੋਈ ਨਿਰਵਾਨ। ਏਕ ਊਪਰ ਜਿਸ ਜਨ ਕੀ ਆਸਾ, ਤਿਸ ਕੀ ਕਟੀਐ ਜਮ ਕੀ ਫਾਸਾ। ਕਹਿੰਦੇ ਜਿਹੜਾ ਜੀਵ ਹਰ ਰੋਜ਼ ਪਰਮਾਤਮਾ ਦੀ ਸਿਫਤ ਸਲਾਹ ਕਰਦਾ, ਕਹਿੰਦੇ ਉਹ ਗ੍ਰਹਿਸਤ ਵਿੱਚ ਰਹਿੰਦਾ ਹੋਇਆ ਵੀ ਨਿਰਲੇਪ ਹੋ ਜਾਂਦਾ। ਉਹਦੀ ਕਹਿੰਦੇ ਆਸ ਸਿਰਫ ਉਸ ਇੱਕ ਪਰਮਾਤਮਾ ਤੇ ਹੁੰਦੀ ਆ ਤੇ ਉਹਦੀ ਕਹਿੰਦੇ ਜਮਾਂ ਵਾਲੀ ਫਾਹੀ ਕੱਟ ਹੋ ਜਾਂਦੀ ਆ, ਉਹਨੂੰ ਮੌਤ ਦਾ ਡਰ ਚੁੱਕ ਹੋ ਜਾਂਦਾ। ਵਾਹਿਗੁਰੂ ਜੀ, ਵਾਹਿਗੁਰੂ। ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸੇ ਨ ਲਾਗੈ ਦੂਖ। ਨਾਨਕ ਜੀ ਕਹਿੰਦੇ ਜਿਸ ਜੀਵ ਨੂੰ ਪਰਮਾਤਮਾ ਨੂੰ ਮਿਲਣ ਦੀ ਤਾਂਘ ਹੈ, ਕਹਿੰਦੇ ਉਹਨੂੰ ਕੋਈ ਦੁੱਖ ਨਹੀਂ ਲੱਗਦਾ। ਜਿਸ ਕੋ ਹਰ ਪ੍ਰਭ ਮਨ ਚਿਤ ਆਵੈ, ਸੋ ਸੰਤ ਸੁਹੇਲਾ ਨਹੀਂ ਡੁਲਾਵੈ। ਕਹਿੰਦੇ ਜਿਸ ਨੂੰ ਹਮੇਸ਼ਾ ਪਰਮਾਤਮਾ ਯਾਦ ਰਹਿੰਦਾ, ਜਿਸ ਦੇ ਚੇਤੇ ਵਿੱਚ ਹਮੇਸ਼ਾ ਪਰਮਾਤਮਾ ਰਹਿੰਦਾ, ਕਹਿੰਦੇ ਉਹ ਜਿਸ ਤਰ੍ਹਾਂ ਸੰਤ ਬਣ ਜਾਂਦਾ ਹੈ, ਕਹਿੰਦੇ ਉਹਦਾ ਜੀਵਨ ਬੜਾ ਸੁਖਦਾਈ ਹੁੰਦਾ, ਉਹ ਕਦੇ ਵੀ ਕਿਸੇ ਚੀਜ਼ ਤੋਂ ਡੋਲਦਾ ਨਹੀਂ ਹੈ।
ਜਿਸ ਪ੍ਰਭ ਆਪਣਾ ਕਿਰਪਾ ਕਰੈ, ਸੋ ਸੇਵਕ ਕਹੋ ਕਿਸ ਤੇ ਡਰੈ। ਕਹਿੰਦੇ ਜਿਹੜੇ ਸੇਵਕ ਤੇ ਪਰਮਾਤਮਾ ਆਪਣੀ ਕਿਰਪਾ ਕਰ ਦੇਵੇ, ਕਹਿੰਦੇ ਉਹਨੂੰ ਕਿਸ ਚੀਜ਼ ਤੋਂ ਡਰ ਹੁੰਦਾ? ਮਤਲਬ ਉਹਨੂੰ ਕੋਈ ਡਰ ਨਹੀਂ ਰਹਿੰਦਾ। ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਆਪਣੇ ਕਾਰਜ ਮਹਿ ਆਪ ਸਮਾਇਆ। ਕਹਿੰਦੇ ਉਹ ਜੀਵ ਫਿਰ ਜੋ ਡੋਲਦਾ ਨਹੀਂ, ਜੋ ਹਰ ਵਕਤ ਪਰਮਾਤਮਾ ਦਾ ਨਾਮ ਆਪਣੇ ਚਿੱਤ ਵਿੱਚ ਰੱਖਦਾ, ਕਹਿੰਦੇ ਉਹਨੂੰ ਹਰ ਇੱਕ ਕਾਰਜ ਦੇ ਵਿੱਚ ਇਸ ਤਰ੍ਹਾਂ ਲੱਗਦਾ ਕਿ ਇਹ ਪਰਮਾਤਮਾ ਵੱਲੋਂ ਹੋ ਰਿਹਾ ਕਾਰਜ। ਫਿਰ ਉਹਨੂੰ ਜਿਸ ਤਰ੍ਹਾਂ ਦੀ ਅਸਲੀਅਤ ਹੈ ਪਰਮਾਤਮਾ ਦੀ, ਉਹਨੂੰ ਉਹ ਪ੍ਰਤੱਖ ਹੋ ਜਾਂਦੀ ਆ, ਕਿਉਂਕਿ ਉਹ ਨਾਮ ਦੀ ਕਮਾਈ ਕਰਕੇ ਪਰਮਾਤਮਾ ਦਾ ਰੂਪ ਹੀ ਬਣ ਜਾਂਦਾ। ਸੋਧਤ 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 ਸੀਝਿਆ, ਗੁਰ ਪ੍ਰਸਾਦ ਤਤ ਸਭ ਬੂਝਿਆ। ਜਿਸ ਜੀਵ ਨੇ ਆਪਣੇ ਮਨ ਨੂੰ ਇੰਨਾ ਸੋਧ ਲਿਆ ਕਿ ਉਹ ਪਰਮਾਤਮਾ ਦਾ ਰੂਪ ਹੀ ਬਣ ਗਿਆ, ਤਾਂ ਉਹ ਕਹਿੰਦੇ ਵੀ ਉਹਦਾ ਜੀਵਨ ਵੀ ਸਫਲ ਹੈ ਅਤੇ ਗੁਰੂ ਦੀ ਕਿਰਪਾ ਦੇ ਨਾਲ ਉਹਨੇ ਜੀਵਨ ਦੀ ਅਸਲੀਅਤ ਵੀ ਸਮਝ ਲਈ ਆ ਕਿ ਜੀਵਨ ਅਸਲ 'ਚ ਹੈ ਕੀ। ਜਬ ਦੇਖੂੰ ਤਬ ਸਭ ਕਿਛ ਮੂਲ, ਨਾਨਕ ਸੋ ਸੂਖਮ ਸੋਈ ਅਸਤੂਲ। ਨਾਨਕ ਜੀ ਕਹਿੰਦੇ ਨੇ ਜਿੱਧਰ ਵੀ ਦੇਖਦੇ ਹਾਂ ਉੱਥੇ ਹੀ ਪਰਮਾਤਮਾ ਵਿਆਪਕ ਹੈ। ਕਹਿੰਦੇ ਉਹ ਸੂਖਮ ਵੀ ਹੈ, ਜੋਤ ਰੂਪ ਹਰ ਇੱਕ ਦੇ ਵਿੱਚ ਵਿਆਪਕ ਹੈ। ਫਿਰ ਜਗਤ ਦੇ ਵਿੱਚ ਜਗਤ ਰੂਪ ਵਿੱਚ ਉਹ ਅਸਥੂਲ ਹੈ, ਜੋਤ ਰੂਪ ਵਿੱਚ ਉਹ ਸੂਖਮ ਹੈ। ਸੂਖਮ ਤੇ ਅਸਥੂਲ ਦੋਨਾਂ ਰੂਪਾਂ ਵਿੱਚ ਹੀ ਪਰਮਾਤਮਾ ਜਗਤ ਵਿੱਚ ਵਿਆਪਕ ਹੈ। ਨਹਿ ਕਿਛ ਜਨਮੈ ਨਹਿ ਕਿਛ ਮਰੈ, ਆਪਨ ਚਲਤ ਆਪ ਹੀ ਕਰੈ। ਇਸ ਤੁਕ ਦੇ ਸੰਗਤ ਜੀ ਬੜੀ ਡੂੰਘੀ ਵਿਚਾਰ ਆ। ਇਸ 'ਤੇ ਵਿਚਾਰ ਕਰਨ ਲੱਗੀਏ ਤੇ ਚਾਹੇ ਆਪਾਂ ਅੱਧਾ ਘੰਟਾ ਪੌਣਾ ਘੰਟਾ ਵੀ ਕਰ ਲਈਏ, ਪਰ ਕਿਉਂਕਿ ਟਾਈਮ ਦੀ ਨਜ਼ਾਕਤ ਸਮਝਦੇ ਹਾਂ, ਆਪਾਂ ਬਿਲਕੁਲ ਥੋੜ੍ਹੀ ਜਿਹੀ ਕਰਾਂਗੇ ਪਰ ਪੂਰੀ ਵਿਚਾਰ ਹੋ ਜੂਗੀ। ਇਸ ਦਾ ਇਸ ਤਰ੍ਹਾਂ ਹੈ ਸੰਗਤ ਜੀ, ਜਿਸ ਤਰ੍ਹਾਂ ਕਹਿੰਦੇ ਵੀ ਪਰਮਾਤਮਾ ਦਾ ਜਿਹੜਾ ਇਹ ਸੰਸਾਰ ਦੀ ਖੇਡ ਆ, ਉਹਦੀ ਆਪ ਹੀ ਬਣਾਈ ਹੋਈ ਆ ਕਿ ਜੀਵਾਂ ਦਾ ਕਿਸ ਤਰ੍ਹਾਂ ਜਨਮ ਹੋ ਰਿਹਾ, ਕਿਸ ਤਰ੍ਹਾਂ ਮਰਨ ਹੋ ਰਿਹਾ, ਸਭ ਕੁਛ ਉਹ ਕਰ ਰਿਹਾ, ਉਹ ਉਹਦੀ ਖੇਡ ਆ। ਅਤੇ ਕਹਿੰਦੇ ਫਿਰ ਜੇ ਆਪਾਂ ਇਸ ਤਰ੍ਹਾਂ ਸੋਚੀਏ ਕਿ ਹਰ ਇੱਕ ਜੋਤ, ਹਰ ਇੱਕ ਜੀਵ ਦੇ ਵਿੱਚ ਪਰਮਾਤਮਾ ਦੀ ਜੋਤ ਆ, ਫਿਰ ਜਦੋਂ ਕਿਸੇ ਦਾ ਮਰਨ ਹੁੰਦਾ ਜੋਤ ਤੇ ਪ੍ਰਕਾਸ਼ ਰੂਪ ਆ, ਉਹ ਤੇ ਮਤਲਬ ਨਿਕਲ ਜਾਂਦੀ ਹੈ ਜੀਵ ਚੋਂ, ਹੈ ਨਾ, ਤਾਂ ਹੀ ਮਤਲਬ ਜੀਵ ਦੀ ਮੌਤ ਹੋ ਜਾਂਦੀ ਆ। ਪਰ ਉਹ ਫਿਰ ਜੋਤ ਜਦੋਂ ਨਿਕਲ ਗਈ, ਉਹ ਤੇ ਜਿਹੜਾ ਸਰੀਰ ਸੀ ਉਹ ਮਰਿਆ, ਜੋਤ ਤੇ ਹਮੇਸ਼ਾ ਜਿੰਦਾ ਰਹਿੰਦੀ ਆ। ਫਿਰ ਆਪਾਂ ਕਿਉਂ ਕਹਿੰਦੇ ਆ, ਕਹਿੰਦੇ ਨਾ ਵੀ ਨਹਿ ਕਿਛ ਜਨਮੇ ਨਹਿ ਕਿਛ ਮਰੇ। ਫਿਰ ਕਹਿੰਦੇ ਵੀ ਨਾ ਤਾਂ ਕੋਈ ਜੀਵ ਦਾ ਮਤਲਬ ਜਨਮ ਹੁੰਦਾ, ਨਾ ਹੀ ਮਰਨ ਹੁੰਦਾ, ਕਿਉਂਕਿ ਹਰ ਇੱਕ ਦੇ ਵਿੱਚ ਪਰਮਾਤਮਾ ਦੀ ਜੋਤ ਆ ਔਰ ਪਰਮਾਤਮਾ ਅਵਿਨਾਸ਼ੀ ਹੈ, ਅਟਲ ਹੈ। ਫਿਰ ਜਿਵੇਂ ਸਾਗਰ ਦੇ ਵਿੱਚ ਲਹਿਰ ਉੱਠੀ ਤੇ ਉਹ ਲਹਿਰ ਸਾਗਰ ਦੇ ਵਿੱਚ ਹੀ ਸਮਾ ਗਈ ਨਾ, ਇਸ ਤਰ੍ਹਾਂ ਹੀ ਜੀਵ ਦਾ ਜਨਮ ਹੋਇਆ, ਜਗਤ ਦੇ ਵਿੱਚ ਪਰਮਾਤਮਾ ਦੀ ਜੋਤ ਆਈ ਆ ਤੇ ਉਹ ਫਿਰ ਜੋਤ ਪਰਮਾਤਮਾ ਚਲੀ ਗਈ। ਫਿਰ ਜੋਤ ਦੀ ਤੇ ਮ੍ਰਿਤੂ ਹੈ ਨਹੀਂ ਨਾ, ਸਰੀਰ ਤੇ ਮਿੱਟੀ ਆ। ਫਿਰ ਇਸ ਤਰ੍ਹਾਂ ਸਮਝੋ ਨਾ ਕਿ ਨਾ ਕਿਛ ਜਨਮ ਦਾ ਨਾ ਕਿਛ ਮਰਦਾ। ਮਿੱਟੀ ਦੇ ਵਿੱਚ ਜੋਤ ਆਈ ਤਾਂ ਮਿੱਟੀ ਕਿਰਿਆ ਕਰਨ ਲੱਗ ਗਈ, ਜੋਤ ਨਿਕਲ ਗਈ ਤਾਂ ਉਹਦੀ ਕਿਰਿਆ ਖਤਮ ਹੋ ਗਈ, ਤਾਂ ਫਿਰ ਕੁਛ ਵੀ ਨਹੀਂ ਜਨਮਿਆ ਨਾ ਕੁਛ ਮਰਿਆ। ਉਹ ਤੇ ਜੋਤ ਸੀਗੀ, ਜੋਤ ਸਾਰਿਆਂ ਵਿੱਚ ਆ ਰਹੀ ਆ, ਜੋਤ ਹੀ ਜਾ ਰਹੀ ਆ, ਜੋਤ ਹਮੇਸ਼ਾ ਰਹਿਣ ਵਾਲੀ ਆ। ਫਿਰ ਇਸ ਹਿਸਾਬ ਨਾਲ ਨਾ ਕਿਸੇ ਦੀ ਮ੍ਰਿਤੂ ਆ, ਨਾ ਕਿਸੇ ਦਾ ਜਨਮ ਆ, ਜੋਤ ਸਦਾ ਅਟਲ ਹੈ ਤੇ ਉਹ ਅਟਲ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ, ਆਗਿਆਕਾਰੀ ਧਾਰੀ ਸਭ ਸ੍ਰਿਸ਼ਟ। ਕਹਿੰਦੇ ਸਾਰੀ ਸ੍ਰਿਸ਼ਟੀ ਪਰਮਾਤਮਾ ਦੀ ਆਗਿਆ ਵਿੱਚ ਚੱਲ ਰਹੀ ਹੈ। ਇਹਦੇ ਅਨੁਸਾਰ ਹੀ ਜਿਹੜਾ ਆਵਣ ਜਾਵਣ ਹੈ ਸੰਸਾਰ 'ਚ ਜੀਵਾਂ ਦਾ, ਤੇ ਜਿਹੜੀ ਵੀ ਸ੍ਰਿਸ਼ਟੀ ਦੇ ਵਿੱਚ ਚੀਜ਼ ਆਪਾਂ ਨੂੰ ਨਜ਼ਰ ਆ ਰਹੀ ਆ ਜਾਂ ਨਹੀਂ ਵੀ ਆ ਰਹੀ, ਗੁਪਤ ਰੂਪ ਵਿੱਚ ਹੈ, ਜਿਸ ਤਰ੍ਹਾਂ ਜੋਤ ਹੈ ਪਰਮਾਤਮਾ ਦੀ, ਇਹ ਸਭ ਕੁਛ ਪਰਮਾਤਮਾ ਦੀ ਆਪਣੀ ਆਗਿਆ ਦੇ ਅਨੁਸਾਰ, ਹੁਕਮ ਦੇ ਅਨੁਸਾਰ ਜਗਤ ਦੇ ਵਿੱਚ ਖੇਡ ਚੱਲ ਰਹੀ ਹੈ। ਆਪੇ ਆਪ ਸਗਲ ਮਹਿ ਆਪ, ਅਨੇਕ ਜੁਗਤ ਰਚ ਥਾਪ ਉਥਾਪ। ਕਹਿੰਦੇ ਸਾਰਿਆਂ ਵਿੱਚ ਉਹ ਪਰਮਾਤਮਾ ਆਪ ਵਿਆਪਕ ਹੈ। ਕਹਿੰਦੇ ਅਨੇਕਾਂ ਹੀ ਤਰ੍ਹਾਂ ਦੀਆਂ ਜੁਗਤੀਆਂ ਕਰਕੇ ਪਰਮਾਤਮਾ ਦੁਨੀਆ ਦੇ ਵਿੱਚ ਜੀਵਾਂ ਨੂੰ ਪੈਦਾ ਕਰਦਾ ਤੇ ਉਹਨਾਂ ਦਾ ਨਾਸ਼ ਕਰਦਾ। ਉਹਦੀ ਖੇਡ ਬੜੀ ਹੀ ਅਚਰਜ ਹੈ। ਅਬਿਨਾਸੀ ਨਾਹੀ ਕਿਛ ਖੰਡ, ਤਾਰਨ ਤਾਰ ਰਹਿਓ ਬ੍ਰਹਮੰਡ। ਪਰਮਾਤਮਾ ਕਹਿੰਦੇ ਅਵਿਨਾਸ਼ੀ ਹੈ, ਸਦਾ ਰਹਿਣ ਵਾਲਾ ਹੈ। ਉਹਦਾ ਕਹਿੰਦੇ ਇੱਕ ਕੋਈ ਹਿੱਸੇ ਦਾ ਵੀ ਕਹਿੰਦੇ ਕੋਈ ਉਹ ਮਤਲਬ ਨਾਸ਼ ਨਹੀਂ ਹੁੰਦਾ ਹੈ। ਕਹਿੰਦੇ ਸਾਰੇ ਜਿਹੜੇ ਬ੍ਰਹਿਮੰਡ ਨੇ ਕਿਸ ਤਰ੍ਹਾਂ ਪਰਮਾਤਮਾ ਨੇ ਧਾਰੇ ਹੋਏ ਨੇ ਆਪਣੇ ਆਸਰੇ ਤੇ। ਅਲਖ ਅਭੇਵ ਪੁਰਖ ਪਰਤਾਪ, ਆਪ ਜਪਾਏ ਤਾ ਨਾਨਕ ਜਾਪ।
ਉਹ ਕਹਿੰਦੇ ਪਰਮਾਤਮਾ ਦਾ ਭੇਦ ਲਖਿਆ ਨਹੀਂ ਜਾ ਸਕਦਾ, ਸਾਨੂੰ ਉਹ ਨਜ਼ਰ ਨਹੀਂ ਆਉਂਦਾ ਹੈਗਾ। ਉਹਦਾ ਕਹਿੰਦੇ ਸਾਰਾ ਤੇਜ ਪ੍ਰਤਾਪ ਹੈ ਸੰਸਾਰ ਵਿੱਚ। ਨਾਨਕ ਜੀ ਕਹਿੰਦੇ ਉਹੀ ਜਪਦਾ ਹੈ ਉਹਦਾ ਨਾਮ ਜਿਹਦੇ ਕੋਲੋਂ ਉਹ ਆਪ ਜਪਵਾਉਂਦਾ ਹੈ। ਜਿਨ ਪ੍ਰਭ ਜਾਤਾ ਸੋ ਸੋਭਾਵੰਤ, ਸਗਲ ਸੰਸਾਰ ਉਧਰੈ ਤਿਨ ਮੰਤ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਨਾਲ ਜਾਣ ਪਹਿਚਾਣ ਬਣਾ ਲਈ, ਉਹੀ ਸੋਭਾ ਵਾਲੇ ਜੀਵ ਨੇ। ਕਹਿੰਦੇ ਫਿਰ ਉਹਨਾਂ ਦੇ ਜਿਹੜੇ ਉਹ ਸੋਭਾ ਵਾਲੇ ਬਣ ਜਾਂਦੇ ਨੇ, ਕਹਿੰਦੇ ਉਹਨਾਂ ਦੀ ਸਿੱਖਿਆ ਤੇ ਚੱਲ ਕੇ ਸੰਸਾਰ ਦਾ ਸਾਰੇ ਦਾ ਉਧਾਰ ਹੋ ਜਾਂਦਾ। ਪ੍ਰਭ ਕੇ ਸੇਵਕ ਸਗਲ ਉਧਾਰਨ, ਪ੍ਰਭ ਕੇ ਸੇਵਕ ਦੂਖ ਵਿਸਾਰਨ। ਕਹਿੰਦੇ ਪਰਮਾਤਮਾ ਦੇ ਸੇਵਕ ਸਾਰਿਆਂ ਦਾ ਉਧਾਰ ਕਰਨਾ ਚਾਹੁੰਦੇ ਨੇ, ਸਾਰਿਆਂ ਨੂੰ ਭਵਜਲ ਤੋਂ ਤਾਰਨਾ ਚਾਹੁੰਦੇ ਨੇ ਔਰ ਤਾਰਦੇ ਨੇ। ਕਹਿੰਦੇ ਸਾਰਿਆਂ ਦੇ ਦੁੱਖ ਵੀ ਦੂਰ ਕਰਦੇ ਨੇ। ਆਪੇ ਮੇਲ ਲਏ ਕਿਰਪਾਲ, ਗੁਰ ਕਾ ਸ਼ਬਦ ਜਪ ਪਏ ਨਿਹਾਲ। ਜਦੋਂ ਕਹਿੰਦੇ ਜੀਵ ਗੁਰੂ ਦਾ ਸ਼ਬਦ ਜਪ ਕੇ ਖਿੜੇ ਹਿਰਦੇ ਵਾਲੇ ਹੋ ਜਾਂਦੇ ਨੇ, ਫਿਰ ਪਰਮਾਤਮਾ ਕਿਰਪਾ ਕਰਕੇ ਉਹਨਾਂ ਨੂੰ ਆਪਣੇ ਨਾਲ ਮੇਲ ਲੈਂਦੇ ਨੇ। ਉਨ ਕੀ ਸੇਵਾ ਸੋਈ ਲਾਗੈ, ਜਿਸਨੋ ਕਿਰਪਾ ਕਰੈ ਵਡਭਾਗੈ। ਜਿਹੜੇ ਸੇਵਕਾਂ ਨੂੰ ਪਰਮਾਤਮਾ ਆਪਣੇ ਨਾਲ ਮਿਲਾ ਲੈਂਦੇ ਨੇ ਨਾ, ਕਹਿੰਦੇ ਉਹਨਾਂ ਦੀ ਸੇਵਾ ਕਿਸੇ ਵੱਡੇ ਭਾਗਾਂ ਵਾਲਿਆਂ ਨੂੰ ਕਰਨ ਨੂੰ ਮਿਲਦੀ ਆ। ਨਾਮ ਜਪਤ ਪਾਵੈ ਵਿਸਰਾਮ, ਨਾਨਕ ਤਿਨ ਪੁਰਖ ਕੋ ਊਤਮ ਕਰ ਮਾਨ। ਨਾਨਕ ਜੀ ਕਹਿੰਦੇ ਜਿਹੜੇ ਜੀਵ ਪਰਮਾਤਮਾ ਦਾ ਨਾਮ ਜਪ ਕੇ ਸਹਿਜ ਵਿੱਚ ਟਿਕ ਜਾਂਦੇ ਨੇ, ਆਤਮਿਕ ਅਡੋਲਤਾ ਵਿੱਚ ਟਿਕ ਜਾਂਦੇ ਨੇ, ਕਹਿੰਦੇ ਉਹ ਤੇ ਨਾਨਕ ਤਿੰਨ ਪੁਰਖ ਕੋ ਊਤਮ ਕਰ ਮਾਨ, ਕਹਿੰਦੇ ਉਹਨਾਂ ਨੂੰ ਸਭ ਤੋਂ ਉੱਚੇ ਕਰਕੇ ਗਿਣੋ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਬਸੈ ਹਰ ਸੰਗ। ਉਹ ਜੀਵ ਫਿਰ ਜਿਹੜੇ ਆਨੰਦ ਵਿੱਚ ਵਸਦੇ ਨੇ ਉਹਦਾ ਨਾਮ ਜਪ ਕੇ, ਉਹ ਕਹਿੰਦੇ ਜੋ ਕੁਛ ਵੀ ਕਰਦੇ ਨੇ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗ ਕੇ ਕਰਦੇ ਨੇ। ਕਹਿੰਦੇ ਉਹ ਸਦਾ ਪਰਮਾਤਮਾ ਦੀ ਹਜ਼ੂਰੀ ਵਿੱਚ ਰਹਿੰਦੇ ਨੇ। ਸਹਿਜ ਸੁਭਾਏ ਹੋਵੈ ਸੋ ਹੋਏ, ਕਰਨੈ ਹਾਰ ਪਛਾਣੈ ਸੋਏ। ਉਹ ਜਿਹੜੇ ਪਹੁੰਚੇ ਹੋਏ ਜੀਵ ਨੇ ਨਾ, ਫਿਰ ਉਹ ਪਰਮਾਤਮਾ ਨੂੰ ਹੀ ਕਰਨਹਾਰ ਮੰਨਦੇ ਨੇ ਔਰ ਉਹ ਇਹ ਸਮਝ ਲੈਂਦੇ ਨੇ ਕਿ ਜੋ ਕੁਛ ਜਗਤ ਵਿੱਚ ਹੋ ਰਿਹਾ ਉਹ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਸਹਿਜਤਾ ਵਿੱਚ ਆਪਣੇ ਆਪ ਹੀ ਹੋਈ ਜਾ ਰਿਹਾ। ਵਾਹਿਗੁਰੂ ਜੀ, ਵਾਹਿਗੁਰੂ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਾ ਤੈਸਾ ਦ੍ਰਿਸ਼ਟਾਨਾ।
ਕਹਿੰਦੇ ਜਿਹੜੇ ਪ੍ਰਭ ਦੇ ਸੇਵਕ ਨੇ ਨਾ ਪਰਮਾਤਮਾ ਦੇ, ਉਹਨਾਂ ਨੂੰ ਪਰਮਾਤਮਾ ਦੀ ਰਜ਼ਾ ਮਿੱਠੀ ਲੱਗਦੀ ਆ, ਭਾਣਾ ਮਿੱਠਾ ਲੱਗਦਾ। ਕਿਉਂ? ਕਹਿੰਦੇ ਜੋ ਜਿਸ ਤਰ੍ਹਾਂ ਦੀ ਪਰਮਾਤਮਾ ਦੀ ਖੇਡ ਆ ਨਾ, ਉਹਨਾਂ ਨੂੰ ਉਹ ਉਸ ਤਰ੍ਹਾਂ ਸਮਝ ਆ ਜਾਂਦੀ ਆ ਕਿ ਪਹੁੰਚ ਜੋ ਜਾਂਦੇ ਨੇ ਉਹਦੇ ਕੋਲ। ਜਿਸ ਤੇ ਉਪਜੇ ਤਿਸ ਮਾਹੇ ਸਮਾਏ, ਓਏ ਸੁਖ ਨਿਧਾਨ ਉਹਨੂੰ ਬਨ ਆਏ। ਕਹਿੰਦੇ ਉਹ ਜੀਵ ਜਿਹੜੇ ਉਹਦਾ ਨਾਮ ਜਪਦੇ ਨੇ, ਕਹਿੰਦੇ ਜਿੱਥੋਂ ਉਹ ਪਰਮਾਤਮਾ ਤੋਂ ਆਏ ਹੁੰਦੇ ਨੇ, ਉਹਨਾਂ ਦੀ ਸੁਰਤ ਉਸ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦੀ ਆ। ਨਾਨਕ ਜੀ ਕਹਿੰਦੇ ਨੇ ਜਿਸ ਤਰ੍ਹਾਂ ਦਾ ਸੁੱਖਾਂ ਦਾ ਖਜ਼ਾਨਾ ਕਹਿੰਦੇ ਉਹਨਾਂ ਨੂੰ ਮਿਲ ਜਾਂਦਾ ਨਾ, ਕਹਿੰਦੇ ਉਹ ਮਤਲਬ ਇਹਦੇ ਹੱਕਦਾਰ ਹੁੰਦੇ ਨੇ। ਨਾਮ ਦੀ ਜਵਾਈ, ਨਾਮ ਦੀ ਕਮਾਈ ਕਰਕੇ ਜਿਹੜੇ ਉਹਨਾਂ ਨੂੰ ਸੁੱਖ ਖਜ਼ਾਨੇ ਮਿਲਦੇ ਨੇ ਨਾ, ਕਹਿੰਦੇ ਉਹ ਇਹਦੇ ਹੱਕਦਾਰ ਹੁੰਦੇ ਨੇ। ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ। ਕਹਿੰਦੇ ਪਰਮਾਤਮਾ ਆਪਣੇ ਸੇਵਕ ਨੂੰ ਮਾਣ ਬਖਸ਼ਦਾ ਹੈ। ਇਹ ਜਿਹੜਾ ਮਾਣ ਸੇਵਕ ਦਾ ਨਾ, ਇਹ ਪਰਮਾਤਮਾ ਦਾ ਹੀ ਮਾਣ ਹੁੰਦਾ ਕਿ ਸੇਵਕ ਪਰਮਾਤਮਾ ਦਾ ਰੂਪ ਬਣ ਜਾਂਦਾ। ਨਾਨਕ ਜੀ ਕਹਿੰਦੇ ਨੇ ਪ੍ਰਭ ਜਨ ਏਕੋ ਜਾਨ। ਕਹਿੰਦੇ ਪ੍ਰਭੂ ਦਾ ਸੇਵਕ ਤੇ ਪ੍ਰਭੂ ਦੋਨਾਂ ਨੂੰ ਕਹਿੰਦੇ ਇੱਕੋ ਸਮਝੋ, ਉਹਨਾਂ ਵਿੱਚ ਕੋਈ ਭੇਦ ਨਹੀਂ ਰਹਿ ਜਾਂਦਾ। ਜਦੋਂ ਸੇਵਕ ਨੇ ਨਾਮ ਦੀ ਇੰਨੀ ਕਮਾਈ ਕਰ ਲਈ, ਪਰਮਾਤਮਾ ਨੇ ਪ੍ਰਸੰਨ ਹੋ ਕੇ ਰਹਿਮਤ ਕਰਕੇ ਆਪਣੇ ਨਾਲ ਮਿਲਾ ਲਿਆ, ਤਾਂ ਉਸ ਸੇਵਕ ਦੇ ਵਿੱਚ ਤੇ ਪਰਮੇਸ਼ਰ ਦੇ ਵਿੱਚ ਕੋਈ ਭੇਦ ਨਹੀਂ ਰਹਿ ਜਾਂਦਾ। ਜਿਉਂ ਜਲ ਮੇ ਜਲ ਆਏ ਖਟਾਨਾ ਵਾਲੀ ਗੱਲ ਹੋ ਜਾਂਦੀ ਆ ਨਾ, ਫਿਰ ਪਾਣੀ ਵਿੱਚ ਪਾਇਆ ਪਾਣੀ ਅਲੱਗ ਨਹੀਂ ਕੀਤਾ ਜਾ ਸਕਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਿਓ ਜੀ। ਅੱਗੇ ਤੋਂ ਸੁਮੱਤ ਦਿਓ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।